ਆਫਟਰਨੂਨ ਸਟੂਡੈਂਟ, ਤੁਹਾਡਾ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸ਼੍ਰੀ ਗੁਰੂ ਰਾਮਦਾਸ ਜੀ ਬਾਰੇ ਕਰਾਂਗੇ। ਆਪਾਂ ਇਸ ਦਾ ਫਸਟ ਪਾਰਟ ਕਰ ਚੁੱਕੇ ਹਾਂ ਜੀ, ਉਹਨਾਂ ਦੀ ਜੀਵਨੀ ਅਤੇ ਉਸ ਨਾਲ ਸੰਬੰਧਿਤ 18 MCQ ਕਰ ਚੁੱਕੇ ਜੀ। ਅੱਜ ਆਪਾਂ 19 ਤੋਂ ਅੱਗੇ ਕਰਾਂਗੇ ਜੀ। ਹਾਂਜੀ, ਆਓ ਦੇਖਦੇ ਵੀ ਕਿਹੜੇ ਕਿਹੜੇ ਨੇ ਜੀ। ਅੱਜ ਦਾ ਆਪਣਾ ਫਸਟ ਕੁਐਸਚਨ ਹੈ ਜੀ 19ਵਾਂ ਕੁਐਸਚਨ, ਗੁਰੂ ਰਾਮਦਾਸ ਜੀ ਦੇ ਪੁੱਤਰ ਦਾ ਕੀ ਨਾਮ ਸੀ? ਊੜਾ ਗੁਰੂ ਅਰਜਨ ਦੇਵ, ਆੜਾ ਮਹਾਦੇਵ, ਈੜੀ ਪ੍ਰਿਥਵੀ, ਸੱਸਾ ਉਪਰੋਕਤ ਸਾਰੇ। ਆਨਸਰ ਆਊਗਾ ਜੀ, ਕੀ ਸੀ ਜੀ ਉਹਨਾਂ ਦੇ ਪੁੱਤਰ ਦਾ ਨਾਮ? ਆਨਸਰ ਆਊਗਾ ਜੀ ਉਪਰੋਕਤ ਸਾਰੇ, ਕਿਉਂਕਿ ਇਹ ਤਿੰਨੇ ਉਹਨਾਂ ਦੇ ਕੀ ਸਨ? ਪੁੱਤਰ ਸਨ। ਹਾਂਜੀ, ਅੱਗੇ ਆ ਗਿਆ ਜੀ 20ਵਾਂ ਕੁਐਸਚਨ, ਮਸਰਦਾਰ ਦੇ ਸਹਾਇਕ ਨੂੰ ਕੀ ਕਿਹਾ ਜਾਂਦਾ ਹੈ? ਊੜਾ ਡਿਊਟੀਦਾਰ, ਆੜਾ ਸੰਗਤੀਆ, ਈੜੀ ਕਾਦਰਦਾਰ ਤੇ ਸੱਸਾ ਉਪ ਮਸਜਦਾਰ। ਆਨਸਰ ਆਊਗਾ ਜੀ ਆੜਾ ਸੰਗਤੀਆ। ਅੱਗੇ ਆ ਗਿਆ ਜੀ 21ਵਾਂ ਕੁਐਸਚਨ, ਨੈਕਸਟ ਕੁਐਸਚਨ ਜੀ, ਗੁਰੂ ਰਾਮਦਾਸ ਜੀ ਦਾ ਕਿਹੜਾ ਸਮਕਾਲੀ ਮੁਗਲ ਸ਼ਾਸਕ ਸੀ? ਊੜਾ ਹੁਮਾਯੂੰ, ਆੜਾ ਜਹਾਂਗੀਰ, ਈੜੀ ਸ਼ਾਹਜਹਾਂ, ਸੱਸਾ ਅਕਬਰ। ਆਨਸਰ ਆਊਗਾ ਜੀ ਸੱਸਾ ਅਕਬਰ। ਅੱਗੇ ਆ ਗਿਆ ਜੀ ਨੈਕਸਟ ਕੁਐਸਚਨ 22ਵਾਂ, ਗੁਰੂ ਰਾਮਦਾਸ ਜੀ ਦੇ ਕੋਲ ਕਿਹੜਾ ਮੁਗਲ ਬਾਦਸ਼ਾਹ ਮਿਲਣ ਆਇਆ ਸੀ? ਊੜਾ ਅਕਬਰ, ਆੜਾ ਹੁਮਾਯੂੰ, ਈੜੀ ਜਹਾਂਗੀਰ, ਸੱਸਾ ਸ਼ਾਹਜਹਾਂ। ਆਨਸਰ ਆਊਗਾ ਜੀ ਊੜਾ ਅਕਬਰ। ਅੱਗੇ ਆ ਗਿਆ ਜੀ 23ਵਾਂ ਕੁਐਸਚਨ, ਮੁਗਲ ਬਾਦਸ਼ਾਹ ਅਕਬਰ ਤੇ ਗੁਰੂ ਰਾਮਦਾਸ ਜੀ ਦੀ ਮੁਲਾਕਾਤ ਕਿਹੜੇ ਸਥਾਨ ਤੇ ਹੋਈ ਸੀ? ਊੜਾ ਚੱਕ ਰਾਮਦਾਸਪੁਰ, ਆੜਾ ਗੋਬਿੰਦਵਾਲ, ਈੜੀ ਖਡੂਰ ਸਾਹਿਬ, ਸੱਸਾ ਲਾਹੌਰ। ਆਨਸਰ ਆਊਗਾ ਜੀ ਸੱਸਾ ਲਾਹੌਰ ਵਿਖੇ ਹੋਈ ਸੀ। ਨੈਕਸਟ ਆ ਗਿਆ ਜੀ 24ਵਾਂ ਕੁਐਸਚਨ, ਲਾਵਾਂ ਨਾਮਕ ਰਸਮ ਕਦੋਂ ਨਿਭਾਈ ਜਾਂਦੀ ਹੈ? ਊੜਾ ਜਨਮ ਸਮੇਂ, ਆੜਾ ਮੌਤ ਸਮੇਂ, ਈੜੀ ਵਿਆਹ ਸਮੇਂ, ਸੱਸਾ ਘਰ ਪ੍ਰਵੇਸ਼ ਸਮੇਂ। ਆਨਸਰ ਆਊਗਾ ਜੀ ਈੜੀ ਵਿਆਹ ਸਮੇਂ। ਨੈਕਸਟ ਆ ਗਿਆ ਜੀ 25ਵਾਂ ਕੁਐਸਚਨ, ਗੁਰੂ ਰਾਮਦਾਸ ਜੀ ਦੁਆਰਾ ਸਥਾਪਿਤ ਨਗਰ ਸਰੋਵਰ ਦਾ ਕੀ ਨਾਮ ਸੀ? ਊੜਾ ਰਾਮਦਾਸਪੁਰ, ਆੜਾ ਅੰਮ੍ਰਿਤਸਰ, ਈੜਾ ਸੰਤੋਖ ਸਰੋਵਰ, ਸੱਸਾ ਉਪਰੋਕਤ ਸਾਰੇ। ਆਨਸਰ ਆਊਗਾ ਜੀ ਸੱਸਾ ਉਪਰੋਕਤ ਸਾਰੇ। ਅੱਗੇ ਆ ਗਿਆ ਜੀ ਆਪਣਾ 26ਵਾਂ ਕੁਐਸਚਨ, ਸੰਤੋਖਸਰ ਸਰੋਵਰ ਦੀ ਸਥਾਪਨਾ ਕਿਸ ਨੇ ਕੀਤੀ ਸੀ? ਊੜਾ ਗੁਰੂ ਅਮਰਦਾਸ, ਆੜਾ ਗੁਰੂ ਅੰਗਦ ਦੇਵ, ਈੜੀ ਹਰਗੋਬਿੰਦ, ਸੱਸਾ ਗੁਰੂ ਰਾਮਦਾਸ। ਆਨਸਰ ਆਊਗਾ ਜੀ ਸੱਸਾ ਗੁਰੂ ਰਾਮਦਾਸ ਜੀ ਨੇ। ਨੈਕਸਟ ਆ ਗਿਆ ਜੀ ਆਪਣਾ 27ਵਾਂ ਕੁਐਸਚਨ, ਵਿਆਹ ਸਮੇਂ ਲਾਵਾਂ ਦੀ ਪ੍ਰਥਾ ਕਿਸ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ ਸੀ? ਊੜਾ ਗੁਰੂ ਅਮਰਦਾਸ, ਆੜਾ ਗੁਰੂ ਅੰਗਦ ਦੇਵ, ਈੜੀ ਗੁਰੂ ਹਰਗੋਬਿੰਦ, ਸੱਸਾ ਗੁਰੂ ਰਾਮਦਾਸ। ਆਨਸਰ ਆਊਗਾ ਜੀ ਸੱਸਾ ਗੁਰੂ ਰਾਮਦਾਸ ਜੀ ਨੇ ਕੀਤੀ ਸੀ। ਅੱਗੇ ਆਊਗਾ ਜੀ 28ਵਾਂ ਕੁਐਸਚਨ। ਹਾਂਜੀ ਬੇਟਾ ਜੀ, 27ਵੇਂ ਦਾ ਸੱਸਾ ਆਨਸਰ ਆਊਗਾ ਜੀ ਗੁਰੂ ਰਾਮਦਾਸ, ਊੜਾ ਆਨਸਰ ਇਹਦਾ ਗਲਤ ਹੈ। ਅੱਗੇ ਆ ਗਿਆ ਜੀ ਨੈਕਸਟ, ਸੰਤੋਖਸਰ ਨਾਮਕ ਸਰੋਵਰ ਦੀ ਸਥਾਪਨਾ ਕਿਹੜੇ ਨਗਰ ਵਿੱਚ ਕੀਤੀ ਗਈ ਸੀ? ਊੜਾ ਅੰਮ੍ਰਿਤਸਰ, ਆੜਾ ਖਡੂਰ ਸਾਹਿਬ, ਈੜੀ ਗੋਬਿੰਦਵਾਲ, ਸੱਸਾ ਕਰਤਾਰਪੁਰ। ਆਨਸਰ ਆਊਗਾ ਜੀ ਊੜਾ ਅੰਮ੍ਰਿਤਸਰ ਵਿੱਚ ਕੀਤੀ ਗਈ ਸੀ। 29ਵਾਂ ਕੁਐਸਚਨ ਆ ਗਿਆ ਜੀ, ਘੋੜੀਆਂ ਕੀ ਹਨ? ਊੜਾ ਗੀਤ, ਆੜਾ ਸ਼ਲੋਕ, ਗਜ਼ਲ, ਗਜ਼ਲ ਤੇ ਸੱਸਾ ਕਵਿਤਾ। ਆਨਸਰ ਆਊਗਾ ਜੀ ਘੋੜੀਆਂ ਗੀਤ ਨੇ, ਜੋ ਮੁੰਡੇ ਦੇ ਵਿਆਹ ਵੇਲੇ ਗਾਈਆਂ ਜਾਂਦੀਆਂ ਨੇ। ਹਰੇਕ ਘਰ ਦੇ ਵਿੱਚ ਸਭ ਤੋਂ ਪਹਿਲਾਂ ਘੋੜੀਆਂ ਹੀ ਗਾਈਆਂ ਜਾਂਦੀਆਂ ਨੇ। ਨੈਕਸਟ ਹੈਗਾ ਜੀ ਅੰਮ੍ਰਿਤਸਰ, 30ਵਾਂ ਕੁਐਸਚਨ, ਅੰਮ੍ਰਿਤਸਰ ਦਾ ਪੁਰਾਣਾ ਨਾਮ ਕੀ ਸੀ? ਊੜਾ ਖਡੂਰ ਸਾਹਿਬ, ਆੜਾ ਚੱਕ ਨਾਨਕੀ, ਈੜੀ ਪਿੰਡ ਬਾਂਸਰਕੇ, ਸੱਸਾ ਰਾਮਦਾਸਪੁਰ। ਆਨਸਰ ਆਊਗਾ ਸੱਸਾ ਰਾਮਦਾਸਪੁਰ। ਨੈਕਸਟ ਹੈਗਾ ਜੀ 31ਵਾਂ, ਘੋੜੀਆਂ ਨਾਮਕ ਗੀਤ ਦੀ ਰਚਨਾ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ ਸੀ? ਊੜਾ ਗੁਰੂ ਅਮਰਦਾਸ, ਆੜਾ ਗੁਰੂ ਅੰਗਦ ਦੇਵ, ਈੜੀ ਗੁਰੂ ਹਰਗੋਬਿੰਦ, ਸੱਸਾ ਗੁਰੂ ਰਾਮਦਾਸ। ਆਨਸਰ ਆਊਗਾ ਜੀ ਸੱਸਾ ਗੁਰੂ ਰਾਮਦਾਸ ਨੇ। ਨੈਕਸਟ ਹੈਗਾ ਜੀ 32ਵਾਂ ਕੁਐਸਚਨ, ਘੋੜੀਆਂ ਨਾਮਕ ਗੀਤ ਕਦੋਂ ਗਾਏ ਜਾਂਦੇ ਹਨ? ਊੜਾ ਕੁੜੀ ਦੇ ਵਿਆਹ ਤੇ, ਆੜਾ ਬੱਚੇ ਦੇ ਜਨਮ ਤੇ, ਈੜੀ ਮੁੰਡੇ ਦੇ ਵਿਆਹ ਤੇ, ਸੱਸਾ ਉਪਰੋਕਤ ਵਿੱਚ ਕੋਈ ਨਹੀਂ। ਆਨਸਰ ਆਊਗਾ ਜੀ ਈੜੀ ਮੁੰਡੇ ਦੇ ਵਿਆਹ ਤੇ ਗਾਏ ਜਾਂਦੇ ਹਨ। ਅੱਗੇ ਜੀ ਨੈਕਸਟ ਹੈਗਾ 33ਵਾਂ ਕੁਐਸਚਨ, ਅੰਮ੍ਰਿਤਸਰ ਨਾਮਕ ਨਗਰ ਵਸਾਉਣ ਲਈ ਕਿਸ ਵਿਅਕਤੀ ਨੇ ਜ਼ਮੀਨ ਗੁਰੂ ਅਮਰਦਾਸ ਜੀ ਨੂੰ ਦਾਨ ਵਿੱਚ ਦਿੱਤੀ ਸੀ? ਊੜਾ ਫਕੀਰ ਮੀਆਂ ਮੀਰ ਨੂੰ, ਆੜਾ ਅਕਬਰ ਨੂੰ, ਈੜੀ ਬਾਬਾ ਬੁੱਢਾ ਜੀ ਨੂੰ, ਸੱਸਾ ਸਿਉਂ ਦੇ ਕਿਸ਼ਨ ਚੰਦ ਜੀ ਨੂੰ। ਆਨਸਰ ਆਊਗਾ ਜੀ ਆੜਾ ਅਕਬਰ ਜੀ ਨੂੰ। ਆਨਸਰ ਆ ਗਿਆ ਜੀ। ਅੱਗੇ ਆ ਗਿਆ ਜੀ ਕੁਐਸਚਨ 34ਵਾਂ, ਰਾਮਦਾਸਪੁਰ ਨਾਮਕ ਨਗਰ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਊੜਾ 1575 ਚ, ਆੜਾ 1580 ਚ, ਈੜੀ 1582 ਚ, ਸੱਸਾ 1577 ਈਸਵੀ ਚ। ਆਨਸਰ ਆਊਗਾ ਜੀ 1577 ਈਸਵੀ ਵਿੱਚ ਕੀਤੀ ਗਈ ਸੀ। ਨੈਕਸਟ ਹੈਗਾ ਜੀ 35ਵਾਂ ਕੁਐਸਚਨ, ਸਿੱਖ ਧਰਮ ਦੇ ਵਿਕਾਸ ਵਿੱਚ ਗੁਰੂ ਰਾਮਦਾਸ ਜੀ ਦਾ ਸਭ ਤੋਂ ਮਹੱਤਵਪੂਰਨ ਕੰਮ ਕੀ ਸੀ? ਊੜਾ ਮਜ਼ਹਬ ਪ੍ਰਥਾ ਦੀ ਸ਼ੁਰੂਆਤ, ਆੜਾ ਬਾਣੀ ਦੀ ਰਚਨਾ, ਈੜੀ ਰਾਮਦਾਸ ਦੀ ਸਥਾਪਨਾ, ਸੱਸਾ ਉਦਾਸੀ ਮਤ ਦਾ ਸਮਝੌਤਾ। ਆਨਸਰ ਆਊਗਾ ਜੀ ਈੜੀ ਰਾਮਦਾਸ ਦੀ ਸਪੁਰ ਦੀ ਸਥਾਪਨਾ। ਹਾਂਜੀ, 19 ਤੋਂ ਲੈ ਕੇ 35 ਦੇ ਸਾਰੇ ਕੁਐਸਚਨਾਂ ਦੇ ਆਨਸਰ ਨੀਚੇ ਦਿੱਤੇ ਗਏ ਨੇ, ਸਾਰੇ ਜਾਣੇ ਧਿਆਨ ਨਾਲ ਉੱਤਰਮਾਲਾ ਚੈੱਕ ਕਰ ਲਿਓ ਜੀ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਜੀ ਅੱਗੇ ਨੈਕਸਟ ਕੁਐਸਚਨ ਕਰਦੇ ਹਾਂ ਜੀ, 36ਵਾਂ ਕੁਐਸਚਨ, ਗੁਰੂ ਰਾਮਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ ਸੀ? ਊੜਾ ਗੁਰੂ ਅਮਰਦਾਸ ਜੀ ਨੂੰ, ਆੜਾ ਗੁਰੂ ਅਰਜਨ ਦੇਵ ਜੀ ਨੂੰ, ਈੜੀ ਗੁਰੂ ਹਰਗੋਬਿੰਦ ਸਿੰਘ ਜੀ ਨੂੰ, ਸੱਸਾ ਗੁਰੂ ਹਰਰਾਏ ਜੀ ਨੂੰ। ਆਨਸਰ ਆਊਗਾ ਜੀ ਆੜਾ ਆਨਸਰ ਗੁਰੂ ਅਰਜਨ ਦੇਵ ਜੀ ਨੂੰ। ਅੱਗੇ ਆ ਗਿਆ ਜੀ 37ਵਾਂ ਕੁਐਸਚਨ, ਸਿੱਖਾਂ ਦਾ ਮੱਕਾ ਕਿਸ ਨੂੰ ਕਿਹਾ ਜਾਂਦਾ? ਊੜਾ ਖਡੂਰ ਸਾਹਿਬ, ਆੜਾ ਅੰਮ੍ਰਿਤਸਰ, ਈੜੀ ਗੋਬਿੰਦਵਾਲ, ਸੱਸਾ ਹਰਿਮੰਦਰ ਸਾਹਿਬ। ਆਨਸਰ ਆਊਗਾ ਜੀ ਆੜਾ ਅੰਮ੍ਰਿਤਸਰ। ਨੈਕਸਟ ਆ ਗਿਆ ਜੀ, ਅੰਮ੍ਰਿਤਸਰ ਨਾਮਕ ਸਰੋਵਰ ਦੀ ਖੁਦਾਈ ਦਾ ਕੰਮ ਕਿਸ ਵਿਅਕਤੀ ਦੀ ਦੇਖ ਰੇਖ ਹੇਠ ਹੋਇਆ ਸੀ? ਊੜਾ ਫਕੀਰ ਮੀਆਂ ਮੀਰ, ਆੜਾ ਭਾਈ ਗੁਰਦਾਸ ਮੁੱਲਾ, ਈੜੀ ਭੱਲਾ, ਈੜੀ ਬਾਬਾ ਬੁੱਢਾ ਜੀ, ਸੱਸਾ ਕਨ੍ਹਈਆ ਕਾਮ। ਆਨਸਰ ਆਊਗਾ ਜੀ ਬਾਬਾ ਬੁੱਢਾ ਜੀ। ਅੱਗੇ ਆ ਗਿਆ ਜੀ 39ਵਾਂ ਕੁਐਸਚਨ, ਗੁਰੂ ਕੀ ਨਗਰੀ ਕਿਹੜੇ ਨਗਰ ਨੂੰ ਕਿਹਾ ਜਾਂਦਾ? ਊੜਾ ਖਡੂਰ ਸਾਹਿਬ ਨੂੰ, ਆੜਾ ਗੋਬਿੰਦਵਾਲ ਨੂੰ, ਈੜੀ ਅੰਮ੍ਰਿਤਸਰ ਨੂੰ, ਸੱਸਾ ਕਰਤਾਰਪੁਰ ਪਾਕਿਸਤਾਨ। ਆਨਸਰ ਆਊਗਾ ਜੀ ਈੜੀ ਅੰਮ੍ਰਿਤਸਰ ਨੂੰ। ਨੈਕਸਟ ਹੈਗਾ ਜੀ 40ਵਾਂ ਕੁਐਸਚਨ, ਸਿੱਖ ਪੰਥ ਵਿੱਚ ਧਾਰਮਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਕਿਹੜਾ ਨਗਰ ਰਿਹਾ ਹੈ? ਊੜਾ ਖਡੂਰ ਸਾਹਿਬ, ਆੜਾ ਗੋਬਿੰਦਵਾਲ, ਈੜੀ ਅੰਮ੍ਰਿਤਸਰ, ਸੱਸਾ ਕਰਤਾਰਪੁਰ ਜਲੰਧਰ। ਆਨਸਰ ਆਊਗਾ ਜੀ ਈੜੀ ਅੰਮ੍ਰਿਤਸਰ। ਹਾਂਜੀ, ਇਹਦੇ ਉਲਟ ਕੁਐਸਚਨ ਵੀ ਬਣ ਸਕਦਾ ਹੈ ਜੀ, ਅੰਮ੍ਰਿਤਸਰ ਸਿੱਖ ਪੰਥ ਵਿੱਚ ਕਿਹਨਾਂ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਹੈ? ਤੁਸੀਂ ਲਿਖ ਸਕੋਗੇ ਧਾਰਮਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਰਿਹਾ ਹੈ ਜੀ। ਅੱਗੇ ਆ ਗਿਆ ਜੀ 41ਵਾਂ ਕੁਐਸਚਨ, ਸਿੱਖਾਂ ਦੀ ਧਾਰਮਿਕ ਰਾਜਧਾਨੀ ਦਾ ਮਾਣ ਕਿਹੜੇ ਸ਼ਹਿਰ ਨੂੰ ਪ੍ਰਾਪਤ ਹੈ? ਊੜਾ ਖਡੂਰ ਸਾਹਿਬ, ਆੜਾ ਗੋਇੰਦਵਾਲ, ਈੜੀ ਅੰਮ੍ਰਿਤਸਰ, ਸੱਸਾ ਕਰਤਾਰਪੁਰ ਪਾਕਿਸਤਾਨ। ਆਨਸਰ ਆਊਗਾ ਜੀ ਈੜੀ ਅੰਮ੍ਰਿਤਸਰ। ਇਹਦੇ ਉਲਟ ਕੁਐਸਚਨ ਵੀ ਬਣ ਸਕਦਾ ਜੀ ਵੀ ਸਿੱਖਾਂ ਦੀ ਧਾਰਮਿਕ ਰਾਜਧਾਨੀ ਦਾ ਮਾਣ, ਇਹਦੇ ਉਲਟ ਬਣ ਸਕਦਾ ਜੀ, ਅੰਮ੍ਰਿਤਸਰ ਨੂੰ ਕਿਹੜੀ ਰਾਜਧਾਨੀ ਦਾ ਮਾਣ ਕਿਹੜੇ ਸ਼ਹਿਰ ਨੂੰ ਪ੍ਰਾਪਤ ਸੀਗਾ? ਇਹਦੇ ਉਲਟ ਬਣੂਗਾ ਜੀ, ਅੰਮ੍ਰਿਤਸਰ ਨੂੰ ਕਿਹੜੀ ਰਾਜਧਾਨੀ ਦਾ ਮਾਣ ਪ੍ਰਾਪਤ ਸੀ? ਆਨਸਰ ਆਊਗਾ ਜੀ ਸਿੱਖਾਂ ਦੀ ਧਾਰਮਿਕ ਰਾਜਧਾਨੀ ਦਾ। ਆਨਸਰ ਆ ਗਿਆ ਜੀ। ਅੱਗੇ ਕੁਐਸਚਨ ਆ ਗਿਆ 42ਵਾਂ, ਆਦਿ ਗ੍ਰੰਥ ਵਿੱਚ ਗੁਰੂ ਰਾਮਦਾਸ ਜੀ ਦੇ ਕਿੰਨੇ ਸ਼ਬਦ ਸ਼ਾਮਿਲ ਨੇ? ਊੜਾ 62, ਆੜਾ 679, ਈੜੀ 907 ਤੇ ਸੱਸਾ 116। ਆਨਸਰ ਆਊਗਾ ਜੀ ਆੜਾ 679। ਅੱਗੇ ਆ ਗਿਆ ਜੀ 43ਵਾਂ ਕੁਐਸਚਨ, ਗੁਰੂ ਰਾਮਦਾਸ ਜੀ ਦੁਆਰਾ ਕੁੱਲ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ ਗਈ ਸੀ? ਊੜਾ 62, ਆੜਾ 679, ਈੜੀ 907, ਸੱਸਾ 116। ਆਨਸਰ ਆਊਗਾ ਜੀ 679 ਦੀ। ਅੱਗੇ ਆ ਗਿਆ 44ਵਾਂ ਕੁਐਸਚਨ, ਸ਼੍ਰੀ ਗੁਰੂ ਹਰਿਮੰਦਰ ਸਾਹਿਬ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਊੜਾ 1573 ਈਸਵੀ, ਆੜਾ 1588, ਈੜੀ 1586 ਈਸਵੀ, ਸੱਸਾ 1587 ਈਸਵੀ। ਆਨਸਰ ਆਊਗਾ ਜੀ ਆੜਾ 1588 ਈਸਵੀ ਨੂੰ। ਅੱਗੇ ਆ ਗਿਆ ਜੀ 45ਵਾਂ ਕੁਐਸਚਨ, ਆਦਿ ਗ੍ਰੰਥ ਦਾ ਸ੍ਰੀ ਗੁਰੂ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕਦੋਂ ਕੀਤਾ ਗਿਆ ਸੀ? ਊੜਾ 1602 ਈਸਵੀ ਚ, ਆੜਾ 1603 ਈਸਵੀ ਚ, ਈੜੀ 1604 ਈਸਵੀ ਚ, ਸੱਸਾ 1605 ਈਸਵੀ ਚ। ਆਨਸਰ ਆਊਗਾ ਜੀ ਈੜੀ 1604 ਈਸਵੀ ਚ। ਨੈਕਸਟ ਹੈਗਾ ਜੀ 46ਵਾਂ ਕੁਐਸਚਨ, ਹਰਿਮੰਦਰ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਊੜਾ ਰੱਬ ਦਾ ਕੀਰਤਨ, ਆੜਾ ਰੱਬ ਦਾ ਮੰਦਿਰ, ਈੜੀ ਗੁਰਦੁਆਰਾ, ਸੱਸਾ ਉਪਰੋਕਤ ਵਿੱਚ ਕੋਈ ਨਹੀਂ। ਆਨਸਰ ਆਊਗਾ ਜੀ ਆੜਾ ਰੱਬ ਦਾ ਮੰਦਿਰ। ਅੱਗੇ ਆ ਗਿਆ ਜੀ 47ਵਾਂ ਕੁਐਸਚਨ, ਆਦਿ ਗ੍ਰੰਥ ਨੂੰ ਗੁਰੂ ਦਾ ਦਰਜਾ ਕਿਸ ਨੇ ਦਿੱਤਾ ਸੀ? ਊੜਾ ਬਾਬਾ ਬੁੱਢਾ ਜੀ ਨੇ, ਆੜਾ ਫਕੀਰ ਮੀਆਂ ਮੀਰ ਨੇ, ਈੜੀ ਗੁਰੂ ਅਰਜਨ ਦੇਵ ਜੀ ਨੇ, ਸੱਸਾ ਗੁਰੂ ਗੋਬਿੰਦ ਸਿੰਘ ਜੀ ਨੇ। ਆਨਸਰ ਆਊਗਾ ਜੀ ਸੱਸਾ ਗੁਰੂ ਗੋਬਿੰਦ ਸਿੰਘ ਜੀ ਨੇ। ਇਹਦੇ ਉਲਟ ਵੀ ਕੁਐਸਚਨ ਬਣ ਸਕਦਾ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਗ੍ਰੰਥ ਨੂੰ ਗੁਰੂ ਦਾ ਦਰਜਾ ਦਿੱਤਾ ਸੀ? ਤਾਂ ਆਨਸਰ ਆਊਗਾ ਜੀ ਆਦਿ ਗ੍ਰੰਥ। ਨੈਕਸਟ ਹੈਗਾ ਜੀ 48ਵਾਂ ਕੁਐਸਚਨ, ਆਦਿ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਕਦੋਂ ਕਹਾਉਣ ਲੱਗੇ ਸਨ? ਈੜੀ 1716 ਈਸਵੀ ਚ, ਆੜਾ 1708 ਈਸਵੀ ਚ, ਈੜੀ 709 ਈਸਵੀ ਚ, ਸੱਸਾ 1640। ਆਨਸਰ ਆਊਗਾ 708 ਈਸਵੀ ਵਿੱਚ। ਇਹਦੇ ਉਲਟ ਕੁਐਸਚਨ ਵੀ ਬਣ ਸਕਦਾ, 708 ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਹੜਾ ਗ੍ਰੰਥ ਕਹਾਉਣ ਲੱਗੇ ਸੀ? ਤਾਂ ਆਨਸਰ ਆਊ ਜੀ ਆਦਿ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਾਉਣ ਲੱਗੇ ਸੀ। ਅੱਗੇ ਆ ਗਿਆ 49ਵਾਂ ਕੁਐਸਚਨ, ਆਦਿ ਗ੍ਰੰਥ ਨੂੰ ਲਿਖਣ ਵਿੱਚ ਕਿੰਨਾ ਸਮਾਂ ਲੱਗਿਆ ਸੀ? ਊੜਾ ਲਗਭਗ 2 ਸਾਲ, ਆੜਾ ਲਗਭਗ 3 ਸਾਲ, ਈੜੀ ਲਗਭਗ 4 ਸਾਲ, ਸੱਸਾ ਲਗਭਗ 1 ਸਾਲ। ਆਨਸਰ ਆਊਗਾ ਜੀ ਸੱਸਾ ਲਗਭਗ 1 ਸਾਲ। ਇਹਦੇ ਉਲਟ ਕੁਐਸਚਨ ਵੀ ਬਣ ਸਕਦਾ ਜੀ, ਲਗਭਗ 1 ਸਾਲ ਕਿਸ ਗ੍ਰੰਥ ਨੂੰ ਲਿਖਣ ਵਿੱਚ ਸਮਾਂ ਲੱਗਿਆ ਸੀ? ਆਨਸਰ ਆਊਗਾ ਜੀ ਆਦਿ ਗ੍ਰੰਥ ਨੂੰ। ਨੈਕਸਟ ਹੈਗਾ 50ਵਾਂ ਕੁਐਸਚਨ, ਆਦਿ ਗ੍ਰੰਥ ਵਿੱਚ ਕੁੱਲ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ? ਊੜਾ ਆੜਾ 8, ਈੜੀ 6 ਤੇ ਸੱਸਾ 4। ਆਨਸਰ ਆਊਗਾ ਜੀ ਈੜੀ 6। ਹਾਂਜੀ, 36 ਤੋਂ ਲੈ ਕੇ 50 ਤੱਕ ਦੇ ਉੱਤਰਮਾਲਾ ਨੀਚੇ ਦਿੱਤੀ ਹੈ, ਸਾਰੇ ਜਾਣੇ ਚੈੱਕ ਆਊਟ ਕਰ ਲਿਓ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ ਜੀ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਜੀ। Thanks for watching my video.